ਸਾਰੇ ਵੀਰ ਭਰਾਵਾਂ ਨੂੰ ਰਾਧੇ ਰਾਧੇ, ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਬਾਈ ਜੀ ਕੋਲ ਆਏ ਹੋਏ ਸੀਗੇ, ਇੱਧਰ ਆ ਜਾਓ ਜੀ। ਬਾਈ ਜੀ ਕੋਲ ਪਹੁੰਚੇ ਹੋਏ ਸੀ ਤੇ ਸਬੱਬ ਨਾਲ ਅੱਜ ਜਿਹੜੇ ਸੇਵਾਦਾਰ ਹੈਗੇ ਆ ਜੀ, ਬਘੌਰੇ ਤੋਂ ਹੀ ਹੈ, ਆਪਣੇ ਹਰਿੰਦਰ ਸਿੰਘ ਮੱਲ ਹੈਗੇ ਆ ਜੀ, ਪਿੰਡ ਬਘੌਰੇ ਤੋਂ ਕੈਨੇਡਾ ਗਏ ਹੋਏ ਆ। ਇਹ ਬਾਈ ਜੀ ਨੇ ਗਿਆਰਾਂ ਹਜ਼ਾਰ ਰੁਪਏ ਇਹਨਾਂ ਨੂੰ ਭੇਜੇ ਆ ਜੀ। ਇਹ ਗਿਆਰਾਂ ਹਜ਼ਾਰ ਪੰਜ ਸੌ ਰੁਪਈਆ ਹੈਗਾ ਜੀ, ਇਹਦੇ ਵਿੱਚ ਪੰਜ ਸੌ ਰੁਪਈਆ ਬਿਹਾਰੀ ਸਵੀਟਸ ghanaur ਤੋਂ ਉਹਨਾਂ ਨੇ ਦਿੱਤੇ ਹੈ। ਇਹ ਗਿਆਰਾਂ ਹਜ਼ਾਰ ਪੰਜ ਸੌ ਹੈ ਜੀ। ਤੇ ਇਹ ਅੰਕਲ ਜੀ ਵੀ ਬਘੌਰੇ ਤੋਂ ਹੀ ਆਏ ਹੋਏ ਆ ਜੀ। ਕੀ ਨਾਮ ਹੈ ਅੰਕਲ ਜੀ ਆਪਣਾ? ਗੁਰਦੀਪ ਸਿੰਘ ਬਘੌਰੇ ਤੋਂ। ਇਹ ਵੀ ਕਿੰਨੀ ਸੇਵਾ ਦੇ ਰਹੇ ਹੋ ਜੀ? ਇਹ ਵੀ ਦਸ ਹਜ਼ਾਰ ਰੁਪਏ ਦੀ ਸੇਵਾ ਇਹਨੂੰ ਦਿੰਦੇ ਪਏ ਆ ਜੀ। ਆ ਜਿਹੜੇ ਹਰਿੰਦਰ ਸਿੰਘ ਮੱਲ ਹੈਗੇ ਆ, ਅੱਜ ਉਹਨਾਂ ਦੀ ਬੇਟੀ ਦਾ ਜਨਮ ਦਿਨ ਹੈ ਜੀ। ਆਪਣੀ ਬੇਟੀ ਦੇ ਜਨਮ ਦਿਨ ਮੌਕੇ ਬਾਈ ਜੀ ਇਹਨਾਂ ਦੀ ਸੇਵਾ ਕਰਦੇ ਪਏ ਆ। ਆ ਲਓ ਜੀ, ਆ ਲਓ ਜੀ, ਇਹ ਸਾਢੇ ਗਿਆਰਾਂ ਹਜ਼ਾਰ ਰੁਪਏ ਭੈਣ ਨੂੰ ਦੇ ਦਿੱਤੇ ਜੀ ਆਪਾਂ। ਤੇ ਇਹ ਅੰਕਲ ਜੀ, ਕੀ ਨਾਮ ਹੈ ਆਪਣਾ?
ਗੁਰਦੀਪ।
ਇਹ ਗੁਰਦੀਪ ਸਿੰਘ ਅੰਕਲ ਜੀ ਹੈਗੇ, ਇਹ ਵੀ ਪਿੰਡ ਬਘੌਰੇ ਤੋਂ ਹੈ ਜੀ। ਇਹ ਵੀ ਦਸ ਹਜ਼ਾਰ ਰੁਪਏ ਇਹਨਾਂ ਵੱਲੋਂ, ਗਿਆਰਾਂ ਹਜ਼ਾਰ ਪੰਜ ਸੌ ਤੇ ਦਸ ਹਜ਼ਾਰ, ਸਾਢੇ ਇੱਕੀ ਹਜ਼ਾਰ ਰੁਪਇਆ ਇਹ ਭੈਣ ਦੇ ਸਪੁਰਦ ਕਰਕੇ ਜਾ ਰਹੇ ਹਾਂ ਜੀ ਆਪਾਂ। ਬਾਕੀ ਉਹ ਅਕਾਲ ਪੁਰਖ ਵਾਲੀ। ਅੰਕਲ ਜੀ ਦਿਲ ਤੋਂ ਸੇਵਾ ਕਰਦੇ ਪਏ ਆ। ਤੇ ਹਰਿੰਦਰ ਸਿੰਘ ਮੱਲ ਆਪਣੇ ਪਿੱਪਲ ਸਿੰਘ ਜੀ ਦੇ ਬੇਟੇ ਆ ਜੀ। ਤੇ ਅੰਕਲ ਜੀ ਵੀ ਭਗੌ- ਅੰਕਲ ਜੀ, ਅਹ, ਤ- ਤੁਹਾਡੇ ਤਾਂ ਤੁਸੀਂ ਵੀਡੀਓ ਦੇਖ ਕੇ ਆਏ ਹੋ ਜੀ?
ਹਾਂ ਜੀ।
ਅੱਛਾ, ਕਦੋਂ ਦੇਖੀ ਜੀ ਵੀਡੀਓ?
ਸਵੇਰੇ ਮੁੰਡੇ ਨੇ ਪਾਈ ਸੀ।
ਅੱਛਾ ਅੱਛਾ, ਆਪਣੇ ਬੇਟਾ ਕਿੱਥੇ ਗਿਆ ਹੋਇਆ ਜੀ?
ਅਮਰੀਕਾ।
ਅਮਰੀਕਾ ਗਏ ਹੋਏ ਆ ਇਹਨਾਂ ਦੇ ਬੇਟੇ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਦੇ ਪਰਿਵਾਰ 'ਚ ਤਰੱਕੀ ਬਖਸ਼ੇ, ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ। ਦੇਖੋ, ਇਹ ਸੇਵਾ ਕਰਦੇ ਪਏ ਆ। ਬਹੁਤ ਬਹੁਤ ਧੰਨਵਾਦ ਜੀ। ਆਪਣੀ ਵੀਡੀਓ ਦੇਖ ਕੇ ਅੰਕਲ ਜੀ ਇੱਥੇ ਆਏ ਆ। ਇਹਨਾਂ ਦੇ ਬੇਟੇ ਨੇ ਅਮਰੀਕਾ ਤੋਂ ਵੀਡੀਓ ਦੇਖੀ ਤੇ ਇਹਨਾਂ ਦੇ ਫਾਦਰ ਸਾਹਿਬ ਹੈਗੇ ਆ, ਇੱਥੇ ਪਹੁੰਚੇ ਆ ਜੀ। ਸ- ਅਹ ਗਿਆਰਾਂ ਹਜ਼ਾਰ ਰੁਪਏ ਆਪਣੇ ਕੈਨੇਡਾ ਗਏ ਹੋਏ ਆ ਬਾਈ ਹਰਿੰਦਰ ਸਿੰਘ ਮੱਲ, ਪਿੰਡ ਬਘੌਰਾ, ਆਪਣੀ ਬੇਟੀ ਦੇ ਜਨਮ ਦਿਨ ਮੌਕੇ ਇਹਦੀ ਸੇਵਾ ਕੀਤੀ ਹੈ। ਦੋਸਤੋ, thank you, ਧੰਨਵਾਦ ਜੀ। ਅੱਛਾ ਭੈਣ, ਆਪਣੇ ਜਿਹੜੇ ਕੈਨੇਡਾ ਗਏ ਹੋਏ ਆ ਬਘੌਰਾ ਤੋਂ ਅਹ ਹਰਿੰਦਰ ਸਿੰਘ ਮੱਲ, ਉਹਨਾਂ ਦੀ ਬੇਟੀ ਹੈਗੀ ਆ ਨਿਮਰਤ ਕੌਰ ਮੱਲ।
ਹਾਂਜੀ।
ਨਿਮਰਤ ਕੌਰ ਮੱਲ, ਅੱਜ ਉਹਦਾ ਜਨਮ ਦਿਨ ਹੈ। ਉਹਨੇ ਜਨਮ ਦਿਨ ਦੇ ਮੌਕੇ ਤੇ ਅੱਜ ਤੁਹਾਨੂੰ ਇਹ ਸੇਵਾ ਭੇਜੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਨਿਮਰਤ ਕੌਰ ਮੱਲ ਜੀ ਦੀ ਧੀ। ਤੁਹਾਨੂੰ ਰੱਬ ਤੰਦਰੁਸਤੀਆਂ ਬਖਸ਼ੇ ਅਤੇ ਦਿਨ ਰਾਤ ਚੌਗੁਣੀ ਉੱਨਤੀ ਬਖਸ਼ੇ। ਅਤੇ ਮੇਰੇ ਵੀਰ ਜੀ ਨੂੰ ਵੀ ਇਹੀ ਬੇਨਤੀ ਹੈਗੀ ਵੀ ਆਪਣੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ, ਜਿਹੜੇ ਵੀ ਬਾਹਰ ਗਏ ਹੋਏ ਨੇ, ਪਲੀਜ਼ ਉਹਨਾਂ ਨੂੰ ਇਹ ਬੇਨਤੀ ਹੈਗੀ ਕਿ ਪਲੀਜ਼ ਮੇਰੇ ਘਰ ਵਾਲੇ ਦਾ ਆਪਰੇਸ਼ਨ ਹੋ ਜੇ, ਸਾਨੂੰ ਬਹੁਤ ਬਹੁਤ ਹੈਲਪ ਕਰ।
ਲੋੜ ਹੈਗੀ ਹੈ ਜੀ।
ਹਾਂਜੀ।
ਤੇ ਅ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰੀ ਵੀਰ ਜੀ ਇਹੀ ਬੇਨਤੀ ਹੈ, ਹਰਿੰਦਰ ਕੁਮਾਰ ਸਿੰਘ ਮੱਲ ਦੀ ਬੇਟੀ ਨੂੰ, ਨਿਮਰਤ ਕੌਰ ਮੱਲ ਨੂੰ ਜਨਮ ਦੀਆਂ ਲੱਖ ਲੱਖ ਵਧਾਈਆਂ।
ਬੇਟੀ ਮੱਲ ਨੂੰ, ਹਾਂਜੀ। ਠੀਕ ਹੈ।
ਮੈਂ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਬ ਹੀ ਰੱਖੇ।
ਤੇ ਹੋਰ ਜਿਹੜੇ ਮਿੱਤਰ ਪਿਆਰੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਵੀਰੇ, ਤੁਸੀਂ ਵੱਧ ਤੋਂ ਵੱਧ ਮੇਰੀ ਹੈਲਪ ਕਰੋ ਜਿਸ ਨਾਲ ਮੇਰਾ ਆਪਰੇਸ਼ਨ ਹੋ ਜਾਵੇ।
ਅੱਛਾ, ਹੁਣ ਤੱਕ ਕਿੰਨੇ ਪੈਸੇ ਹੋ ਚੁੱਕੇ ਹੈ?
ਹੁਣ ਤੱਕ ਸਾਡੇ ਕੋਲ ਪਚਵੰਜਾ ਕੁ ਹਜ਼ਾਰ ਰੁਪਏ ਹੋਏ ਨੇ।
ਪਚਵੰਜਾ ਹਜ਼ਾਰ ਹੋ।
ਹਾਂਜੀ, ਲੋੜ ਆਪਾਂ ਨੂੰ ਸਾਢੇ ਚਾਰ ਲੱਖ ਰੁਪਏ ਦੀ ਹੈ।
ਆਪਾਂ ਨੂੰ ਲੋੜ ਕਿੰਨੇ ਪੈਸਿਆਂ ਦੀ ਹੈ? ਸਾਢੇ ਚਾਰ ਲੱਖ ਚ ਆਪਣਾ ਆਪਰੇਸ਼ਨ ਹੋ ਜਾਏਗਾ?
ਹਾਂਜੀ ਹਾਂਜੀ ਹਾਂਜੀ, ਆਪਰੇਸ਼ਨ ਸਾਢੇ ਚਾਰ ਲੱਖ 'ਚ ਆਪਰੇਸ਼ਨ ਹੋ ਜਾਏਗਾ।
ਹੋ ਜਾਏਗਾ ਜੀ? ਠੀਕ।
ਇਹ ਮੇਰੇ ਘਰ ਵਾਲੀ ਆ, ਇਹ ਮੈਨੂੰ ਕਿਡਨੀ ਦੇ ਦੇ।
ਕਿਡਨੀ ਦੇ ਰਹੀ ਹੈ।
ਹਾਂਜੀ,
ਤੇ ਦੋਸਤੋ, ਛੋਟੀ ਜਿਹੀ ਜਾਣਕਾਰੀ ਮੈਂ ਦੇ ਦਿੰਦਾ ਤੁਹਾਨੂੰ। ਇਹਦਾ ਕਿਡਨੀ ਟਰਾਂਸਪਲਾਂਟ ਹੋਣਾ ਹੈ ਜੀ। ਇਹ ਇਹਨਾਂ ਦੀ ਪਤਨੀ ਹੈਗੀ ਹੈ। ਕੀ ਨਾਮ ਹੈ ਜੀ ਆਪਣਾ?
ਵੰਦਨਾ ਹੈਗਾ।
ਵੰਦਨਾ। ਇਹ ਕਿਡਨੀ ਦਿੰਦੀ ਪਈ ਹੈ ਇਹਨੂੰ। ਸਾਰਾ ਕੁਝ ਟੈਸਟ ਵਗੈਰਾ ਇਹਨਾਂ ਦੇ ਹੋ ਚੁੱਕੇ ਹੈ, ਬਸ ਸਿਰਫ ਪੈਸੇ ਦੀ ਕਮੀ ਹੈ ਜੀ। ਪੈਸੇ ਦੀ ਕਮੀ ਤੁਸੀਂ ਪੂਰੀ ਕਰ ਦਿਓ, ਕਿਡਨੀ ਇਹ ਆਪਣੇ ਘਰ ਵਾਲੇ ਨੂੰ ਦੇ ਦੇਗੀ, ਟਰਾਂਸਪਲਾਂਟ ਹੋ ਜਾਏਗਾ, ਇਹ ਆਪਣਾ ਜੀਵਨ ਜਿਉਂਦਾ ਹੋ ਜਾਏਗਾ, ਆਪਣੇ ਬੱਚਿਆਂ ਦੇ ਵਿੱਚ ਬੈਠਦਾ ਹੋ ਜਾਏਗਾ। ਬਾਈ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਜੀ। ਇਹਨਾਂ ਦੀ ਡਾਇਲਸਿਸ ਹੁੰਦੀ ਹੈ ਜੀ ਹਫਤੇ ਦੇ ਵਿੱਚ ਕਿੰਨੀ ਵਾਰੀ?
ਤਿੰਨ ਡਾਇਲਸਿਸ।
ਤਿੰਨ ਤਿੰਨ ਵਾਰ ਡਾਇਲਸਿਸ ਹੁੰਦੀ ਹੈ ਦੋਸਤੋ। ਡਾਇਲਸਿਸ ਤੇ ਵੀ ਬਹੁਤ ਖਰਚਾ ਹੁੰਦਾ ਹੈ। ਮੰਨ ਲਓ ਡਾਇਲਸਿਸ ਕਾਰਡ ਤੇ ਵੀ ਹੋ ਜਾਂਦੀ ਹੈ, ਪਰ ਜਿਹੜਾ ਕਿਡਨੀ ਟਰਾਂਸਪਲਾਂਟ ਹੈ ਜੀ, ਇਹਦੇ ਤੇ ਸਾਢੇ ਚਾਰ ਲੱਖ ਰੁਪਏ ਦਾ ਇਹਦਾ ਖਰਚਾ ਆ ਰਿਹਾ ਜੀ, ਜੋ ਕਿ ਆਪਾਂ ਵੀ ਪਤਾ ਕਰ ਲਿਆ ਡਾਕਟਰਾਂ ਤੋਂ, ਬਿਲਕੁਲ ਸੱਚ ਹੈ ਜੀ, ਕੋਈ ਐਸੀ ਗੱਲ ਨਹੀਂ ਹੈਗੀ। ਇਹਨਾਂ ਦੀ ਸਪੋਰਟ ਕਰੋ, ਮਦਦ ਕਰੋ ਜੀ ਜ਼ਰੂਰ। Thank you, ਧੰਨਵਾਦ ਜੀ।